ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਨਾਮ ਸੁਣਿਆ ਹੋਊਗਾ, ਜੇ ਤੁਸੀਂ ਕੁਸ਼ਤੀ ਦੇ ਪ੍ਰੇਮੀ ਹੋ ਤਾਂ ਲਾਡੀ ਬਾਬਾ ਦਾ ਨਾਮ ਜ਼ਰੂਰ ਸੁਣਿਆ ਹੋਊਗਾ। ਹਾਂਜੀ, ਉਹ ਯੂਪੀ ਦੇ ਨੇ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤੇ ਅਯੁੱਧਿਆ ਤੋਂ ਨੇ ਬਿਲੋਂਗ ਕਰਦੇ ਨੇ ਉਹ। ਲਾਡੀ ਬਾਬਾ ਦੀਆਂ ਕਦੀ ਕੁਸ਼ਤੀਆਂ ਦੇਖਿਓ ਤੁਸੀਂ ਜਿਹੜੀਆਂ ਯੂਪੀ 'ਚ ਚੱਲਦੀਆਂ ਨੇ, ਬਹੁਤ ਹੀ ਕਮਾਲ ਦਾ ਮੱਲ ਹੈ, ਬਹੁਤ ਹੀ ਠੰਡੇ ਸੁਭਾਅ ਦਾ ਔਰ ਬਹੁਤ ਹੀ ਜੋਕੀ ਔਰ ਵਧੀਆ ਜੋਕਸ ਵਾਲਾ ਕਰਦਾ ਉਹਦੇ ਵਿੱਚ। ਗਰਾਊਂਡ ਦੇ ਵਿੱਚ ਜਦੋਂ ਖੇਡਦੇ ਨੇ ਤਾਂ ਲੋਕਾਂ ਦਾ ਮਨੋਰੰਜਨ, ਇੰਟਰਟੇਨਮੈਂਟ ਉਹਨਾਂ ਦੇ ਨਾਲ ਬਹੁਤ ਹੁੰਦਾ। ਸੋ ਉਹ ਹਮੇਸ਼ਾ ਹੀ ਕਦੀ ਵੀ ਜਦੋਂ ਵੀ ਕਿਸੇ ਪਹਿਲਵਾਨ ਦੇ ਖਿਲਾਫ ਕੁਸ਼ਤੀ ਲੜਦੇ ਨੇ ਤਾਂ ਉਹ ਕੋਈ ਵੀ ਇੱਦਾਂ ਦੀ ਗਲਤ ਹਰਕਤ ਨਹੀਂ ਕਰਦੇ, ਮਾਰ ਕੁਟਾਈ ਵਾਲੀ ਜਾਂ ਛੇੜਖਾਨੀ ਵਾਲੀ ਜਾਂ ਉਹਨੂੰ ਚਿੜਾਉਣ ਵਾਲੀ। ਅਕਸਰ ਦੇਖਿਆ ਜਾਂਦਾ ਹੈ ਕਿ ਉਹਨਾਂ ਦੇ ਨਾਲ ਹੀ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੰਨ ਲਓ ਉਹਨਾਂ ਨੂੰ ਔਰ ਉਹਨਾਂ ਦੇ ਨਾਲ ਕੁੱਟਮਾਰ ਦੀ ਨੌਬਤ ਤੱਕ ਆ ਜਾਂਦੀ ਹੈ, ਪਰ ਉਹ ਪਹਿਲਵਾਨ ਜਦੋਂ ਥੱਲੇ ਆ ਜਾਂਦਾ ਤਾਂ ਬਾਹਾਂ ਮਰੋੜਨਾ, ਜੋ ਵੀ ਫੋਲ ਆ ਉਹਦੇ ਨਾਲ ਖੇਡਦੇ ਨੇ, ਪਰ ਉਹ ਬੰਦੇ ਨੇ ਕਦੀ ਫੋਲ ਨਹੀਂ ਖੇਡਿਆ। ਸੋ ਹੌਲੀ ਹੌਲੀ ਨਾਮ ਚੱਲਦਾ ਚੱਲਦਾ ਚੱਲ ਗਿਆ ਔਰ ਹਿੰਦੁਸਤਾਨ ਦਾ ਵਧੀਆ ਮੱਲਾਂ ਵਿੱਚ ਨਾਮ ਗਿਣਿਆ ਜਾਣ ਲੱਗ ਗਿਆ ਉਹਨਾਂ ਦਾ, ਔਰ ਹਿੰਦੁਸਤਾਨ ਦੀਆਂ ਸਾਰੇ ਸਟੇਟਾਂ ਵਿੱਚ ਲੋਕ, ਕਮੇਟੀਆਂ ਉਹਨਾਂ ਨੂੰ ਹੁਣ ਬੁਲਾਉਣ ਲੱਗ ਗਏ ਨੇ। ਇੱਥੇ ਦੇਖੋ ਤੁਸੀਂ ਪੰਜਾਬ 'ਚ ਵੀ ਐਂਟਰੀ ਹੋ ਚੁੱਕੀ ਹੈ ਉਹਨਾਂ ਦੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਉਹਨਾਂ ਦੀਆਂ ਐਂਟਰੀਆਂ ਦੇਖੋਗੇ। ਇਹ vicky dilli ਦਾ ਔਰ baba laddi ਦੇਖੋ ਕਿੰਨਾ ਧੱਕਾ ਕਰ ਰਿਹਾ, ਵਾਰ-ਵਾਰ ਉਹਦੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਯਾਨੀ ਕੁਸ਼ਤੀ ਦਾ ਇਹ ਅਸੂਲ ਨਹੀਂ ਹੈਗਾ, ਕੁਸ਼ਤੀ ਇੱਕ ਫਰੈਂਡਲੀ ਲੜਨੀ ਚਾਹੀਦੀ ਹੈ, ਆਪਣੇ ਜ਼ੋਰ ਅਜਮਾਇਸ਼ੀ, ਆਪਣੇ ਦਾਅ ਦਾ ਜਿੰਨਾ ਇਹਦੇ 'ਤੇ ਖਿਆਲ, ਦਾਅ ਪੇਚ ਲਾਉਣ ਦਾ ਜਿੰਨਾ ਰੱਖਣਾ ਚਾਹੀਦਾ ਉਨਾ ਕੀ ਲੜਾਈ ਦਾ ਨਹੀਂ। ਇਹ ਪਹਿਲਵਾਨ ਵਾਰ-ਵਾਰ ਉਹ 'ਤੇ ਅਟੈਕ ਕਰ ਰਿਹਾ, ਜਿਵੇਂ ਕਿ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਇਹ ਉਸ ਪਹਿਲਵਾਨ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਕੋਈ ਫਾਈਟ ਨਹੀਂ ਹੈਗੀ, ਨਾ ਇਹ ਬਾਕਸਿੰਗ ਹੈ, ਇਹ ਕੁਸ਼ਤੀ ਹੈ, ਇਹਦੇ ਵੀ ਕੋਈ ਕਾਇਦੇ ਕਾਨੂੰਨ ਹੁੰਦੇ ਨੇ। ਸੋ ਛਿੰਝ ਕਮੇਟੀਆਂ ਦੇ ਵਿੱਚ ਜਿਹੜੇ ਆਪਣੇ ਰੈਫਰੀ ਨੇ ਜ਼ਿਆਦਾ ਧਿਆਨ ਨਹੀਂ ਦਿੰਦੇ, ਔਰ ਇੱਥੇ ਫਿਰ ਵੀ ਉਹਨਾਂ ਨੇ ਡਾਂਟਿਆ ਉਹਨੂੰ। ਜਦੋਂ baba laddi ਦੇ ਉੱਤੇ ਗੋਡਾ ਰੱਖ ਕੇ ਉਹਨੇ ਬਾਂਹ ਮਰੋੜੀ, ਬੁਰੇ ਤਰੀਕੇ ਦੇ ਨਾਲ ਬਾਂਹ ਮਰੋੜਤੀ, ਤਾਂ ਰੈਫਰੀ ਆਇਆ, ਉਹਨੇ ਛਡਾਇਆ ਵੀ ਔਰ ਉਹਨੂੰ ਡਾਂਟਿਆ ਵੀ ਦੂਸਰੇ ਪਹਿਲਵਾਨ ਨੂੰ। ਫਿਲਹਾਲ ਜੇ ਕੋਈ ਐਦਾਂ ਦਾ ਕਾਨੂੰਨ ਹੋਵੇ ਕਿ ਇਹ ਛਿੰਝ ਕਮੇਟੀਆਂ ਵਾਲੇ ਜੇ ਕੋਈ ਪਹਿਲਵਾਨ ਗਲਤ ਖੇਲਦਾ, ਵਾਰ-ਵਾਰ ਫੋਲ ਕਰਦਾ ਜਾਂ ਕਿਸੇ ਪਹਿਲਵਾਨ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦਾ, ਤਾਂ ਕੋਈ ਐਦਾਂ ਦਾ ਕੋਈ ਐਕਟ ਹੋਣਾ ਚਾਹੀਦਾ ਇਹਨਾਂ ਦਾ ਵੀ, ਕਮੇਟੀਆਂ ਦਾ ਆਪਣੇ ਤੌਰ 'ਤੇ ਹੀ ਹੋਵੇ, ਭਾਵੇਂ ਨਿੱਜੀ ਸਰਕਾਰੀ ਐਕਟ ਨਾ ਹੀ ਹੋਵੇ, ਕਿ ਉਹਨੂੰ ਬੈਨ ਕੀਤਾ ਜਾਵੇ ਸਾਲ ਲਈ ਜਾਂ ਦੋ ਸਾਲ ਲਈ, ਉਹ ਦੰਗਲਾਂ ਵਿੱਚ ਖੇਡਣੇ ਖੇਡੇ ਨਾ, ਤਾਂ ਕਿ ਉਹਨੂੰ ਅਕਲ ਆਵੇ। ਇਹਦਾ ਮਤਲਬ ਇਹੀ ਹੋਣਾ ਚਾਹੀਦਾ, ਕਮ ਸੇ ਕਮ ਇੱਕ ਸੀਜ਼ਨ ਤਾਂ ਉਹਦਾ ਮਾਰਨਾ ਚਾਹੀਦਾ। ਸੋ ਇਹ ਇੱਕ ਨੋਟਿਸ ਕੱਢਿਆ ਜਾਵੇ ਔਰ ਸਾਰੀਆਂ ਕਮੇਟੀਆਂ ਕੋਲ ਭੇਜਿਆ ਜਾਵੇ ਵੀ ਕੋਈ ਵੀ ਛਿੰਝ ਕਮੇਟੀ ਇਸ ਪਹਿਲਵਾਨ ਨੂੰ ਨਹੀਂ ਸੱਦੇਗੀ ਇੱਕ ਸਾਲ ਤੱਕ। ਸੋ ਦੋਸਤੋ, ਇਹ baba laddi ਆ। baba laddi ਨੇ ਬਹੁਤ ਵਧੀਆ ਕੁਸ਼ਤੀ ਦਿਖਾਈ ਔਰ ਉਹਨੇ ਪਹਿਲਾਂ ਬੰਦੇ ਦਾ ਵੇਖਦਾ, ਹਿਸਾਬ ਕਿਤਾਬ ਦੇਖਦਾ ਕਿ ਇਹ ਕੀ ਕਰ ਰਿਹਾ, ਬਦਤਮੀਜ਼ੀ 'ਚ ਕਿੱਥੋਂ ਤੱਕ ਜਾ ਰਿਹਾ। ਜਦੋਂ ਬਦਤਮੀਜ਼ੀ ਦੀਆਂ ਉਹ ਹੱਦਾਂ ਪਾਰ ਕਰ ਦਿੰਦਾ ਤੇ ਫਿਰ baba laddi ਵੀ ਦੋਨੇ ਹੱਥ ਜੋੜ ਕੇ ਜੰਪ ਮਾਰ ਕੇ ਜਦੋਂ ਇਹਦੇ ਵਿੱਕੀ ਦੇ ਠੋਕਦਾ ਨਾ, ਉਸ ਤੋਂ ਬਾਅਦ ਉਹ ਪਾਣੀ ਮੰਗਦਾ ਦਿਖਦਾ, ਔਰ ਜਦੋਂ ਉਹਨੇ ਲੱਕ ਤੋਂ ਫੜ ਕੇ ਆਪਣੀਆਂ ਉਂਗਲਾਂ ਇੰਜ ਗਡਾਈਆਂ, ਉਹਦਾ ਤਰੀਕਾ ਹੀ ਐ ਐਂ ਕਰਕੇ ਉਹਦੀਆਂ ਜਦੋਂ ਪਿੰਡੇ 'ਚ ਗੱਡੀਆਂ ਨਾ ਉਂਗਲਾਂ, ਤਾਂ ਵਿੱਕੀ ਇੰਜ ਭੱਜਿਆ ਜਿਵੇਂ ਕੋਈ ਜਿਵੇਂ ਆ ਤਰੰਗਲੀ ਨਹੀਂ ਹੁੰਦੀ ਤੂੜੀ ਵਾਲੀ, ਇਹ ਖੁੱਭ ਗਈ ਹੋਵੇ ਉਹਨੂੰ। ਸੋ ਬਾਬੇ ਲਾਡੀ ਦੇ ਵਿੱਚ ਉਂਗਲੀਆਂ 'ਚ ਬੜੀ ਜਾਨ ਹੈ, ਉਹਦੇ ਖੋਪੜੀ 'ਚ ਬੜੀ ਜਾਨ ਹੈ। ਉਹਦਾ ਸਿਰ ਹੀ ਜਦੋਂ ਹੁੱਡ ਮਾਰ ਦਿੰਦਾ ਨਾ ਤੇ ਬੰਦਾ ਬੌਂਦਲਣ ਵਾਲਾ ਹੋ ਜਾਂਦਾ। ਪੂਰੀ ਉਹਦੇ ਅੰਦਰ ਖੁਦ ਹੀ ਬੜੀ ਜਾਨ ਹੈ। ਔਰ ਬਾਬਾ ਲਾਡੀ ਹੈ, ਹਨੂੰਮਾਨ ਜੀ ਦਾ ਭਗਤ ਹੈ ਤੇ ਉਹਦੇ ਅੰਦਰ ਤਾਕਤ ਬਹੁਤ ਵਧੀਆ ਔਰ ਲੋਕਾਂ ਦਾ ਬਹੁਤ ਮਨੋਰੰਜਨ ਕਰਾਉਂਦਾ। ਯਾਰ ਮੇਰਾ ਤਾਂ ਫੇਵਰੇਟ ਪਹਿਲਵਾਨ ਹੈ, ਜੇ ਤੁਹਾਡਾ ਵੀ ਫੇਵਰੇਟ ਹੈਗਾ ਤਾਂ ਜ਼ਰੂਰ ਥੱਲੇ ਕਮੈਂਟ ਕਰਿਓ। ਇਸ ਕਰਕੇ ਮੈਂ ਦੇਖਦਾ ਸੀ ਕਿ ਉਹਦੀ ਕੁਸ਼ਤੀ ਕੋਈ ਪੰਜਾਬ ਵਿੱਚ ਆਵੇ, ਕਿਸੇ ਵਧੀਆ ਮੱਲ ਨਾਲ ਹੋਵੇ ਤਾਂ ਮੈਂ ਉਹਦੀ ਵੀਡੀਓ ਬਣਾਵਾਂ, ਪਰ ਇੱਕ ਆਈ ਹੈ, ਐਂਟਰੀ ਹੋਈ ਹੈ। ਮੈਂ ਚਾਹੁੰਦਾ ਕਿ ਉਹ ਪੰਜਾਬ ਵਿੱਚ ਰਹਿਣ ਆਉਣ, ਇੱਥੇ ਸਾਰੇ ਦੰਗਲ ਕਮੇਟੀਆਂ ਵਾਲੇ ਇਹਨਾਂ ਨੂੰ ਬੁਲਾਉਣ ਔਰ ਵਧੀਆ ਵਧੀਆ ਮੱਲਾਂ ਨਾਲ ਉਹਨਾਂ ਦੀ ਕੁਸ਼ਤੀ ਹੋਵੇ। ਮੈਂ ਕਹਿੰਦਾ ਕਿ ਝੰਡੀ ਦੀ ਜਿਹੜੀ ਦੂਜੇ ਤੀਜੇ ਦਰਜੇ ਦੀ ਹੈ, ਉੱਥੇ ਉਹ ਕੁਸ਼ਤੀਆਂ ਲੜਨ ਵਾਲਾ ਮੱਲ ਹੈ, ਕੋਈ ਛੋਟਾ ਮੱਲ ਨਹੀਂ ਹੈਗਾ। ਤੇ ਕਿਤੇ ਕਿਤੇ ਝੰਡੀ ਦੀ ਕੁਸ਼ਤੀ ਵੀ ਲੜ ਜੂਗਾ ਅਗਲਾ। ਉਹ ਬਹੁਤ ਚੀੜਾ ਮੱਲ ਹੈ, ਪੰਜਾਬੀ 'ਚ ਜਿਵੇਂ ਕਹਿੰਦੇ ਨੇ ਕਿ ਬਹੁਤ ਤਕੜਾ, ਜਿਵੇਂ ਜੱਸੇ ਪੱਟੀ ਨਾਲ ਵੀ ਉਹਨੂੰ ਘਲਾ ਦੋ ਤਾਂ ਐਡੀ ਐ ਖੀਰ ਨਹੀਂ ਹੈਗੀ ਕਿ ਮਿੰਟ 'ਚ ਹਾਰ ਜੂਗਾ। ਉਹ ਉਹਦੇ ਕੋਲ ਕਲਾਬਾਜ਼ੀਆਂ ਬਹੁਤ ਨੇ, ਉਹਦੇ ਕੋਲੋਂ ਬਾਜ਼ੀਗਰਾਂ ਵਾਂਗੂ ਬਾਜ਼ੀ ਮਾਰ ਜਾਂਦਾ। ਸੋ ਇਹੋ ਜਿਹੀ ਕਲਾਬਾਜ਼ੀਆਂ ਤੋਂ ਆਪਣੇ ਇੱਥੋਂ ਵਾਲੇ ਪਹਿਲਵਾਨ ਜਿਹੜੇ ਨੇ ਪਰੇਸ਼ਾਨ ਹੋ ਜਾਂਦੇ ਨੇ। ਇਹੀ ਕੰਮ ਦੇਵ ਥਾਪਾ ਦਾ। ਸੋ ਐਂਡ ਦੇ ਵਿੱਚ ਦੇਖੋ, ਉਹਨੇ ਜਦੋਂ baba laddi ਨੇ ਫਿਰ ਅਟੈਕ ਕਰਿਆ ਤਾਂ ਫਿਰ ਪਹਿਲਵਾਨ ਦੀਆਂ ਕਿਵੇਂ ਚੀਕਾਂ ਨਿਕਲਦੀਆਂ ਨੇ, ਫਿਰ ਕਿਵੇਂ ਰੈਫਰੀ ਨੂੰ ਕਹਿੰਦਾ ਕਿ ਆਹ ਦੇਖੋ ਇਹ ਕੀ ਕਰ ਰਿਹਾ, ਤੂੰ ਧੱਕਾ ਕਰੀ ਜਾ ਰਿਹਾ ਵੀ ਉਹਨਾਂ ਚਿਰ ਉਹ ਸਹੀ ਜਾ ਰਿਹਾ ਸਹੀ ਜਾ ਰਿਹਾ, ਅਗਲੇ ਨੇ ਕਰਤਾ ਤਾਂ ਹੁਣ ਚੀਕਾਂ ਕਿਉਂ ਮਾਰਦਾ। ਤੇ ਇਸ ਤਰ੍ਹਾਂ ਹੀ ਉਹਨੇ ਚਿੱਤ ਕਰਤਾ, ਚੁੱਕ ਕੇ ਬਾਬਾ ਲਾਡੀ ਨੇ ਪਹਿਲਾਂ ਜ਼ੋਰ ਕਰਾਇਆ ਧੋਬੀ ਪਤੜੇ ਤੇ, ਧੋਬੀ ਪਤੜੇ ਮਾਰ ਮਾਰ ਕੇ ਉਹਦੀਆਂ ਇੱਕ ਵਾਰੀ ਹੋਸ਼ ਖਰਾਬ ਕਰਤੀ, ਉਹਨੂੰ ਚੱਕਰ ਆਉਣੇ ਕਰਤੇ, ਉਹਨੂੰ ਦਿਖਣਾ ਬੰਦ ਕਰਤਾ। ਫਿਰ ਜਦੋਂ ਝੁੱਕ ਕੇ ਚੰਗੀ ਤਰ੍ਹਾਂ ਆਇਆ, ਪੂਰਾ ਬਾਲਾ ਕੱਢ ਕੇ ਧਰਤੀ ਤੇ ਠੋਕਿਆ ਤਾਂ ਰੀੜ੍ਹ ਦੇ ਜਿੰਨੇ ਮਣਕੇ ਸੀ ਉਹ ਉਹਨਾਂ ਦਾ ਜਿਹੜਾ ਸੀ ਉੱਪਰ ਨੀਚੇ ਕਰਤੇ। ਸੋ ਬਾਬਾ ਲਾਡੀ ਹੈ, ਵਧੀਆ ਕੁਸ਼ਤੀ ਲੜਦਾ। ਦੋਸਤੋ, ਜੇ ਤੁਹਾਨੂੰ ਇਸ ਕੁਸ਼ਤੀ ਦਾ ਰਿਵਿਊ ਵਧੀਆ ਲੱਗਿਆ, ਇਹ ਬਾਬੇ ਲਾਡੀ ਦੀ ਕੁਸ਼ਤੀ ਵਧੀਆ ਲੱਗੀ ਤੇ ਇੱਕ ਪਿਆਰਾ ਜਿਹਾ ਕਮੈਂਟ ਔਰ ਆਪਣਾ ਸੁਝਾਅ ਜ਼ਰੂਰ ਦਿਓ, ਤਾਂ ਕਿ ਫਿਰ ਆਪਾਂ ਅੱਗੇ ਆਉਣ ਵਾਲੀਆਂ ਉਹਦੀਆਂ ਕੁਸ਼ਤੀਆਂ ਤੇ ਵੀ ਰਿਵਿਊ ਕਰਾਂਗੇ। ਸੋ ਇਹਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਖੁਸ਼ ਰਹੋ, ਆਬਾਦ ਰਹੋ, ਕੈਨੇਡਾ ਰਹੋ ਜਾਂ ਪੰਜਾਬ ਰਹੋ, ਜਿਉਂਦੇ ਵਸਦੇ ਰਹੋ।